ਵੱਲੋਂ ਕੋਈ ਉਹਦੇ ਤੇ ਪੱਖ ਨਹੀਂ ਰੱਖਿਆ ਗਿਆ ਜੀ।
ਗੁਰਤੇਜ ਸਿੰਘ ਜੀ ਖੋਸਾ।
ਅ, ਡਿਪਟੀ ਏਜੀ ਸਾਹਿਬ ਪੰਧੇਰ ਸਾਹਿਬ ਭੇਜੇ ਗਏ ਆ, ਉਹ ਕੋਈ ਉਹਦੇ ਤੇ ਮਤਲਬ ਕਿ ਇੰਟਰਸਟ ਨਹੀਂ ਲੈ ਰਹੇ। ਈਐਮ ਸਾਹਿਬ ਹੱਥ ਖੜੇ ਕਰ ਗਏ ਹੈ। ਸਾਡੀ ਮੰਗ ਹੈ ਜੀ, ਏਜੀ ਸਾਹਿਬ ਨੂੰ ਭੇਜ ਕੇ ਆਉਣ ਵਾਲੀ ਚਾਰ ਅਪ੍ਰੈਲ ਨੂੰ ਸਾਡੀ ਕੋਰਟ ਵਿੱਚੋਂ ਭਰਤੀ ਬਾਹਰ ਕਢਾਈ ਜਾਵੇ। ਤੇ ਹਰਜੋਤ ਬੈਂਸ ਸਿੱਖਿਆ ਮੰਤਰੀ ਨੂੰ ਅਸੀਂ ਪਰਸੋਂ ਮਿਲੇ ਆ ਜੀ, ਉਹਨਾਂ ਨੇ ਹੱਥ ਖੜੇ ਕਰਤੇ ਵੀ ਏਜੀ ਸਾਹਿਬ ਉਹਨਾਂ ਦੇ ਅੰਡਰ ਨਹੀਂ ਆਉਂਦੇ, ਸੀਐਮ ਸਾਹਿਬ ਕਹਿਣਗੇ ਤਾਂ ਏਜੀ ਸਾਹਿਬ ਜਾਣਗੇ। ਸਿਰਫ ਦਸ ਮਿੰਟਾਂ ਦੇ ਏਜੀ ਸਾਹਿਬ ਦੇ ਜਾਣ ਨਾਲ ਛੇ ਹਜ਼ਾਰ ਬੰਦੇ ਨੂੰ ਰੁਜ਼ਗਾਰ ਮਿਲ ਸਕਦਾ ਜੀ। ਇਹ ਸਾਡੀ ਇਹੀ ਰਿਕੁਐਸਟ ਹੈ ਜੀ।
ਕੋਈ ਕਰ ਲੈਣਾ, ਕੋਈ ਕੋਈ ਗੱਲ ਕਰਾਂਗੇ।
ਨਹੀਂ, ਅਸੀਂ ਹਰੇਕ ਐਮਐਲਏ, ਹਰੇਕ ਕੈਬਨਿਟ ਮੰਤਰੀ ਤੱਕ ਪਹੁੰਚ ਕਰ ਚੁੱਕੇ ਹਾਂ ਜੀ, ਸਾਡਾ ਕੋਈ ਹੱਲ ਨਹੀਂ ਹੋਇਆ। ਇੱਕ ਸੌ ਸੱਠ ਦਿਨਾਂ ਤੋਂ ਅਸੀਂ ਗੰਭੀਰਪੁਰ ਸਿੱਖਿਆ ਮੰਤਰੀ ਦੇ ਪਿੰਡ ਬੈਠੇ ਹਾਂ ਜੀ। ਸਾਡੀ
ਤੁਹਾਨੂੰ ਵੀ ਪਤਾ ਅੱਜ ਸਕੂਲ ਖਾਲੀ ਪਏ ਆ ਟੀਚਰਾਂ ਬਿਨਾਂ, ਤੇ ਛੇ ਹਜ਼ਾਰ ਬੱਚਾ ਤਿੰਨ ਤਿੰਨ ਟੈਸਟ ਕਲੀਅਰ ਕੀਤੇ ਹੋਏ ਆ।
ਸਾਡੀ ਇਹੀ ਮੰਗ ਹੈ ਜੀ ਸੀਐਮ ਸਾਹਿਬ ਨੂੰ।
ਕਰਾਂਗੇ, ਕਰਾਂਗੇ, ਕਰਾਂਗੇ,
ਸਰ, ਇਹ ਨਾ
ਕਰਾਂਗੇ, ਕਰਦੇ ਹਾਂ ਵੀਰੇ, ਕਰਦੇ ਹਾਂ, ਜ਼ਰੂਰ ਕਰਾਂਗੇ।
ਕੋਈ ਨਹੀਂ, ਕਰਾਵਾਂਗੇ।
ਇੱਕ ਸਰ ਵੇਖੋ, ਪੰਜਾਬੀ ਦਾ ਪੇਪਰ ਸਰਕਾਰ ਨੇ ਰੱਖਿਆ ਜੀ, ਉਹ ਹੀ ਉਹਦੇ ਚ ਤਰੁੱਟੀ ਛੱਡ ਕੇ ਅੱਜ ਸਾਡੀ ਉਹ ਗਲੇ ਦੀ ਹੱਡੀ ਬਣੇ, ਜਿਹਦੇ ਕਰਕੇ ਸਾਡੇ ਛੇ ਹਜ਼ਾਰ ਬੱਚੇ ਦਾ ਰੁਜ਼ਗਾਰ ਮਰ ਰਿਹਾ ਜੀ।
ਹਾਂਜੀ। ਹੂੰ। ਉਹ ਦੇਖੋ, ਗੱਲ ਇਹ, ਉਹ ਆਪਾਂ ਪਿਛਲੇ ਪਿੱਛੇ ਨਹੀਂ ਜਾਂਦੇ, ਪਰ ਅਸੀਂ।